ਜਲ ਸਪਲਾਈ ਸੈਨੀਟੇਸ਼ਨ ਇੰਪਲਾਈਜ ਯੂਨੀਅਨ ਦੇ ਆਗੂ ਰਜਿੰਦਰ ਕੁਮਾਰ ਜੂਨੀਅਰ ਸਹਾਇਕ ਆਪਣੇ ਅਹੁਦੇ ਤੋਂ ਸੇਵਾ ਮੁਕਤ। ਅੱਜ ਜਲ ਸਪਲਾਈ ਸੈਨੀਟੇਸ਼ਨ ਇੰਪਲਾਈਜ ਯੂਨੀਅਨ ਜਲੰਧਰ ਦੇ ਜ਼ਿਲ੍ਹਾ ਪ੍ਰਧਾਨ ਸੰਜੀਵ ਕੌਂਡਲ ਦੀ ਪ੍ਰਧਾਨਗੀ ਹੇਠ ਯੂਨੀਅਨ ਮੈਂਬਰ ਰਾਜਿੰਦਰ ਕੁਮਾਰ ਜੂਨੀਅਰ ਸਹਾਇਕ ਦੀ ਰਿਟਾਇਰਮੈਂਟ ਪਾਰਟੀ ਕੀਤੀ ਗਈ। ਪ੍ਰਧਾਨ ਕੌਂਡਲ ਨੇ ਦੱਸਿਆ ਕਿ ਰਾਜਿੰਦਰ ਕੁਮਾਰ ਯੂਨੀਅਨ ਦੀ ਹਰ ਗਤੀਵਿਧੀ ਵਿੱਚ ਹਿੱਸਾ ਲੈਂਦਾ ਸੀ ਅਤੇ ਬਹੁਤ ਹੀ ਮਿਹਨਤੀ ਵਰਕਰ ਰਿਹਾ। ਯੂਨੀਅਨ ਨੂੰ ਰਾਜਿੰਦਰ ਕੁਮਾਰ ਦੀ ਕਮੀ ਹਮੇਸ਼ਾ ਰਹੇਗੀ। ਇਸ ਮੌਕੇ ਨਰਿੰਦਰ ਸਿੰਘ, ਰਾਮ ਲਾਲ, ਭੁਪਾਲ ਸਿੰਘ, ਰਵੀ ਕੁਮਾਰ, ਰਾਜਨ ਕੁਮਾਰ, ਰਾਮ ਸ਼ਰਨ, ਰਾਜਿੰਦਰ ਕੁਮਾਰ ਆਦਿ ਮੈਂਬਰ ਸ਼ਾਮਲ ਹੋਏ। ਕਾਲਾ ਸੰਘਿਆ ਤੋਂ ਪੱਤਰਕਾਰ ਮਨਜੀਤ ਮਾਨ ਦੀ ਵਿਸ਼ੇਸ਼ ਰਿਪੋਰਟ।
ਮੈਂ ਸੰਜੀਵ ਕੌਂਡਲ, ਜਲ supply sanitation muster employee union ਜ਼ਿਲ੍ਹਾ ਜਲੰਧਰ ਪ੍ਰਧਾਨ ਤੇ ਸੂਬਾ ਸਕੱਤਰ ਪੰਜਾਬ। ਅੱਜ ਅਸੀਂ ਯੂਨੀਅਨ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਰਜਿੰਦਰ ਕੁਮਾਰ, ਜੋ ਕਿ ਜੂਨੀਅਰ ਸਹਾਇਕ ਦੇ ਤੌਰ ਤੇ ਅ, ਅੱਜ ਸਾਡੇ ਮਹਿਕਮੇ ਤੋਂ ਰਿਟਾਇਰ ਹੋਏ ਆ, ਅ, ਅਸੀਂ ਜਥੇਬੰਦੀ ਵੱਲੋਂ ਉਹਨਾਂ ਨੂੰ ਰਿਟਾਇਰਮੈਂਟ ਪਾਰਟੀ ਦਿੱਤੀ ਗਈ। ਇਹ ਸਾਡੇ ਸਾਥੀ ਰਜਿੰਦਰ ਕੁਮਾਰ ਜੀ ਬਹੁਤ ਹੀ ਜੁਝਾਰੂ ਸਾਥੀ ਸੀਗੇ। ਅ, ਅਸੀਂ ਲਗਭਗ ਪਿਛਲੇ ਚੌਵੀ ਪੱਚੀ ਸਾਲ ਤੋਂ ਇਕੱਠੇ ਹੀ ਕੰਮ ਕਰ ਰਹੇ ਹਾਂ। ਰਜਿੰਦਰ ਕੁਮਾਰ ਜੀ ਸਾਡੀ ਜਥੇਬੰਦੀ ਦੇ ਵਿੱਚ ਹੀ ਲਗਾਤਾਰ ਕੰਮ ਕਰਦੇ ਸੀਗੇ। ਅਸੀਂ ਕੋਈ ਵੀ ਅ, ਰੈਲੀ, ਧਰਨੇ, ਮੁਜ਼ਾਹਰੇ, ਕੋਈ ਵੀ ਸੀਗਾ, ਪੱਕੇ ਹੋਣ ਤੱਕ ਦੇ ਸੰਘਰਸ਼ ਸਾਰਿਆਂ ਨੇ ਅਸੀਂ ਇਕੱਠੇ ਹੋ ਕੇ ਲੜੇ ਆ। ਇਹਨਾਂ ਦੀ ਇੱਕ ਖਾਸੀਅਤ ਇਹ ਵੀ ਸੀਗੀ ਕਿ ਇਹ ਆਪਣੀ ਇਮਾਨਦਾਰੀ ਦੇ ਨਾਲ ਡਿਊਟੀ ਪ੍ਰਤੀ ਆਪਣਾ ਸੌ ਪਰਸੈਂਟ ਇਮਾਨਦਾਰ ਸੀਗੇ ਤੇ ਜੋ ਵੀ ਇਹਨਾਂ ਨੇ ਡਿਊਟੀ ਕੀਤੀ ਆ, ਤਨਦੇਹੀ ਨਾਲ ਕੀਤੀ ਆ। ਅ, ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਦੀ ਰਿਟਾਇਰਮੈਂਟ ਤੋਂ ਬਾਅਦ ਦੀ ਜ਼ਿੰਦਗੀ ਤੰਦਰੁਸਤੀ ਭਰੀ ਹੋਵੇ, ਆਪਣੇ ਪਰਿਵਾਰ ਦੇ ਵਿੱਚ ਬੱਚਿਆਂ 'ਚ ਹੱਸਦੇ ਖੇਡਦੇ ਅ, ਇਹਨਾਂ ਦੀ ਜ਼ਿੰਦਗੀ ਬਤੀਤ ਹੋਵੇ। ਤੇ ਇਹਨਾਂ ਦੀ ਜੋ ਵੀ ਨੌਕਰੀ ਇੰਨੇ ਸਾਲ ਦੀ ਕੀਤੀ, ਘੱਟੋ ਘੱਟ ਤੀਹ ਪੈਂਤੀ ਸਾਲ ਦੀ, ਉਹਦੇ ਵਿੱਚ ਇਹ ਬੇਦਾਗ ਅ, ਨੌਕਰੀ ਤੋਂ ਰਿਟਾਇਰ ਹੋ ਕੇ ਆਪਣੇ ਘਰ ਨੂੰ ਗਏ ਆ। ਅਸੀਂ ਸਾਰੀ ਜਥੇਬੰਦੀ ਵੱਲੋਂ ਇਹਨਾਂ ਦੇ ਨਾਲ ਆਏ ਜਿਹੜੇ ਇਹਨਾਂ ਦੇ ਪਰਿਵਾਰਕ ਮੈਂਬਰ ਤੇ ਸਾਡੇ ਜਿਹੜੇ ਨਾਲ ਅਫਸਰ ਸਾਹਿਬਾਨ ਸਾਰੇ ਬੈਠੇ ਸੀਗੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।